ਬਾਬਾ ਪ੍ਰੀਤਮ ਸਿੰਘ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਤੇਜੀ ਵੀਰੇ ਗਾਹਾਂ ਨੂੰ ਆਇਓ ਮਾੜਾ
ਤੂੰ ਵੀ ਆ ਇੱਧਰ, ਉਹ ਆ ਇੱਧਰ, ਤੂੰ ਗੱਲਾਂ।
ਪੜੇ ਜੀ।
ਸੋ ਤੁਸੀਂ ਦੇਖ ਰਹੇ ਹੋ ਕਿ ਲਗਾਤਾਰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ
ਆ ਉਰੇ।
ਫੋਟੋ ਕਰ ਲੈਣ ਤੋਂ ਖੜ ਜਾਓ ਇੱਕ ਮਿੰਟ, ਫਿਰ ਫੋਟੋ ਵੀ ਕਰ ਲੈਣ ਤੋਂ ਖੜ ਜਾਓ।
ਰੁੱਠੇ ਕਾਰਜਕਰਤਾ ਵਾਪਸ ਆ ਰਹੇ ਨੇ। ਪਹਿਲਾਂ ਵਿੱਕੀ ਭਾਟੀਆ ਅੱਜ ਸਵੇਰੇ ਸ਼੍ਰੋਮਣੀ ਅਕਾਲੀ ਦਲ 'ਚ ਵਾਪਸ ਆਏ, ਹੁਣ ਬਾਬਾ ਪ੍ਰੀਤਮ ਉਹਨਾਂ ਨੂੰ ਜਿਹੜੀ ਹੈ ਅੱਜ ਵਾਪਸ ਆਪਣੀ ਪਾਰਟੀ ਦੇ ਵਿੱਚ ਲਿਆਂਦਾ ਗਿਆ ਯਾਦਵਿੰਦਰ ਸਿੰਘ ਜਾਦੂ ਜੀ ਵੱਲੋਂ।
ਇੱਧਰ ਇੱਧਰ ਦੇਖਿਓ ਮੇਰੇ ਵੱਲ।
ਬੋਲੇ ਸੋਨਿਹਾ।
ਉਹਨਾਂ ਦਾ ਮੂੰਹ ਮਿੱਠਾ ਕਰਾਉਂਦੇ ਹੋਏ ਯਾਦਵਿੰਦਰ ਸਿੰਘ ਜਾਦੂ ਸਰੋਪਾ ਪਾ ਕੇ ਉਹਨਾਂ ਦਾ ਮੂੰਹ ਮਿੱਠਾ ਵੀ ਕਰਾਇਆ ਗਿਆ।
ਸਰੋਪਾ ਹੋਰ ਲੈ ਗੱਡੀ ਹੈਗਾ ਸਰੋਪਾ ਹੋਰ ਹੈ? ਸਰੋਪਾ ਲਿਆ ਹੈਗੀ ਆ
ਹਣੀ ਉਹਦੀ ਵਾਲੀ ਗੱਡੀ ਵਿੱਚ
ਬਾਬਾ ਪ੍ਰੀਤਮ ਜੋ ਕਿ ਇੱਕ ਵੱਖਰੀ ਪਹਿਚਾਣ ਰੱਖਦੇ ਨੇ ਆਪਣੇ ਇਲਾਕੇ ਦੇ ਵਿੱਚ, ਅੱਜ ਮੁੜ ਸ਼੍ਰੋਮਣੀ ਅਕਾਲੀ ਦਲ ਜਿਹੜੀ ਹੈ ਉਹਨਾਂ ਨੇ ਜੁਆਇਨ ਕਰ ਲਈ ਹੈ।
ਇਹ ਇਧਰ ਗੱਡੀ ਹੈ। ਇਹ ਇੱਕੋ ਹੀ ਗੱਲ ਆ। ਆ ਲੈ ਹੈਗਾ ਸਰੋਪਾ।
ਹੈਲੋ।
ਕਾਜ਼ੀ ਸ਼ਕੀਲ ਦੀ ਵੀ ਬੱਲੇ ਬੱਲੇ ਕਰਾ ਦਾਂਗੇ, ਵੱਡਾ ਪ੍ਰੋਗਰਾਮ ਕਰਾਉਣਗੇ ਬਾਬਾ ਜੀ ਹੁਣ।
ਜਿਹੜੇ ਪਹਿਲਾਂ ਕਰਾਈ ਸੀਗੀ ਉੱਥੇ ਪਲਾਟ ਦੇ ਵਿੱਚ ਲਾ ਕੇ।
ਅੱਗੇ ਵੀ ਕਰਾਉਂਦਾ ਨਾਲੋਂ ਉਹ ਬਣਾ ਕੇ। ਜਿੰਦਾਬਾਦ, ਕਾਜ਼ੀ ਸ਼ਕੀਲ ਜਿੰਦਾਬਾਦ।
ਜਿੰਦਾਬਾਦ, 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 ਜਿੰਦਾਬਾਦ।
ਇਹ ਸਾਡੇ ਆਪਣੇ ਪਰਿਵਾਰ ਦੇ ਅੰਗ ਨੇ, ਜੋ ਚਲੋ ਸਮੇਂ-ਸਮੇਂ 'ਤੇ ਕੋਈ ਇਹੋ ਜਿਹੀਆਂ ਪਾਰਟੀ 'ਚ ਕੋਈ ਗੱਲਬਾਤ ਹੁੰਦੀ ਹੈ ਕਿਸੇ ਸੱਜਣਾ ਦੀ, ਕਿਸੇ ਨਾਲ ਹੋ ਜਾਂਦੀ ਹੈ। ਸੋ ਬਾਬਾ ਪ੍ਰੀਤਮ ਜੀ ਸਾਡੇ ਸੀਨੀਅਰ ਆਗੂ ਨੇ, ਅਕਾਲੀ ਦਲ ਨੂੰ ਬਹੁਤ ਲੰਬੇ ਸਮੇਂ ਤੋਂ ਕੰਮ ਕਰਦੇ ਆ ਰਹੇ ਨੇ, ਬੜੇ ਸਾਡੇ ਸਤਿਕਾਰਯੋਗ ਨੇ। ਅੱਜ ਇਹਨਾਂ ਨੇ ਘਰ ਵਾਪਸੀ ਕੀਤੀ ਹੈ, ਜੋ ਪਿਛਲੇ ਕੁਝ ਸਮੇਂ ਪਹਿਲਾਂ ਆਮ ਆਦਮੀ ਚਲੇ ਗਏ ਸੀ, ਕਿਉਂਕਿ ਸਰਕਾਰਾਂ ਦੇ ਪ੍ਰੈਸ਼ਰ ਵੀ ਹੁੰਦੇ ਨੇ। ਆਪਾਂ ਆਪਣੇ ਜਿਹੜੇ ਲੋਕ ਨੇ, ਜਿਹੜੇ ਆਗੂ ਹੁੰਦੇ ਨੇ, ਉਹਨਾਂ ਨੇ ਕੋਈ ਕੰਮ ਕੁੰਮ ਵੀ ਕਰਾਉਣੇ ਹੁੰਦੇ ਆ, ਕਿਉਂਕਿ ਆਪਣੇ ਜਿਹੜਾ ਆਗੂ ਆ ਵਾਰਡ ਦਾ, ਮੁਹੱਲੇ ਦਾ, ਉਹਨਾਂ ਦੇ ਸਰਕਾਰਾਂ ਜਦੋਂ ਬਦਲ ਜਾਂਦੀਆਂ ਨੇ, ਕੰਮ ਵੀ ਰੁਕ ਜਾਂਦੇ ਨੇ। ਸੋ ਦੂਜੇ ਦੂਜੀਆਂ ਪਾਰਟੀਆਂ ਪ੍ਰੈਸ਼ਰ ਵੀ ਬਣਾਉਂਦੀਆਂ ਸਰਕਾਰ ਵਾਲੇ ਕਿ ਕੰਮ ਰੋਕ ਵੀ ਦਿੱਤੇ ਜਾਂਦੇ ਨੇ, ਇਸ ਕਰਕੇ ਮਜਬੂਰੀ ਵੀ ਬਣਾਈ ਜਾਂਦੀ ਹੈ। ਪਰ ਮੈਂ ਧੰਨਵਾਦ ਕਰਦਾ ਬਾਬਾ ਪ੍ਰੀਤਮ ਜੀ ਦਾ, ਪ੍ਰੀਤਮ ਸਿੰਘ ਜੀ ਦਾ, ਜਿਨ੍ਹਾਂ ਨੇ ਆਪਣਾ ਪੂਰਾ ਯੋਗਦਾਨ, ਮੈਂ ਸ਼੍ਰੋਮਣੀ ਅਕਾਲੀ ਦਲ ਨੂੰ ਆਪਣਾ ਪੂਰਾ ਸਾਥ ਦੇਣ ਦਾ ਵਾਅਦਾ ਵੀ ਕੀਤਾ, ਅੱਗੇ ਤੋਂ ਡਟ ਕੇ ਸ਼੍ਰੋਮਣੀ ਅਕਾਲੀ ਦਲ ਨਾਲ ਖੜ੍ਹਨ ਦਾ ਵਾਅਦਾ ਕੀਤਾ ਅਤੇ ਕਿਉਂਕਿ ਉਹਨਾਂ ਦਾ ਪਰਿਵਾਰ ਆ, ਲੰਬੇ ਸਮੇਂ ਤੋਂ ਅਕਾਲੀ ਦਲ ਦੀ ਸੇਵਾ ਕਰਦੇ ਆ ਰਹੇ ਨੇ। ਮੈਂ ਆਸ ਵੀ ਕਰਦਾ, ਆਪਣੇ ਵੱਲੋਂ ਵਿਸ਼ਵਾਸ ਵੀ ਦਿਵਾਉਂਦਾ ਕਿ ਮੈਂ ਹਮੇਸ਼ਾ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੂੰਗਾ। ਕੋਈ ਵੀ ਇਹਨਾਂ ਨੂੰ ਔਕੜ ਨਹੀਂ ਆਉਣ ਦਿੱਤੀ ਜਾਵੇਗੀ, ਕੋਈ ਵੀ ਪ੍ਰੈਸ਼ਰ ਨਹੀਂ ਇਹਨਾਂ 'ਤੇ ਪੈਣ ਦਿੱਤਾ ਜਾਊਗਾ ਅਤੇ ਹਮੇਸ਼ਾ ਇਹਨਾਂ ਨੂੰ ਪਾਰਟੀ 'ਚ ਪੂਰਾ ਬਣਦਾ ਮਾਣ ਸਤਿਕਾਰ ਦਿੱਤਾ ਜਾਊ।
ਬਾਬਾ ਜੀ, ਘਰ ਵਾਪਸੀ ਕੀਤੀ ਹੈ, ਕੀ ਕਹਿਣਾ ਚਾਹੋਗੇ?
ਬਾਬਾ
ਕਾ- ਅ, ਅਕਾਲੀ ਦਲ ਦੇ ਵਿੱਚ ਆਇਓ ਦੁਬਾਰਾ।
ਅਕਾਲੀ ਦਲ ਸਾਡੀ ਮਾਂ ਪਾਰਟੀ ਹੈ ਜੀ। ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਖਾਸ ਕਰਕੇ ਪ੍ਰੈਸ ਦਾ ਅਤੇ ਸਾਡੇ ਅਕਾਲੀ ਦਲ ਦੇ ਜਿੰਨੇ ਵਰਕਰ, ਜਿਵੇਂ ਯਾਦਵਿੰਦਰ ਜਾਦੂ ਜੀ, ਤੇਜੀ ਜੀ, ਸਾਰੇ ਵਰਕਰ ਜੀ ਜੀ ਆ, ਭਾਟੀਆ ਜੀ ਆਏ ਆ।
ਹੂੰ।
ਕੁਛ ਗਿੱਲੇ ਗੁੱਸੇ ਗਿੱਲੇ ਹੋਏ ਵੀ ਸੀਗੇ, ਉਹ ਆ ਕੇ ਅੱਜ ਅਸੀਂ ਇਕੱਠੇ ਬੈਠ ਕੇ ਉਹਦਾ ਸਾਡਾ ਜਿਹੜਾ ਉਹ ਸ਼ਾਇਦ ਦੂਰ ਹੋ ਗਏ। ਇਸ ਕਰਕੇ ਅ, ਮੈਂ ਘਰੇ ਆਇਆ ਨੂੰ ਤਾਂ ਪੰਜ ਜਣੇ ਦਾ ਰੱਬ ਦਾ ਰੂਪ ਹੁੰਦਾ, ਇਹ ਮੇਰੇ ਘਰ ਆਏ ਆ ਤੇ ਮੈਂ ਇਹਨਾਂ ਨੂੰ ਜਵਾਬ ਨਹੀਂ ਦੇ ਸਕਦਾ, ਨਾ ਹੀ ਦੇਣਾ। ਬਾਕੀ ਸਾਡੀ ਅਕਾਲੀ ਦਲ ਮ- ਮਾਂ ਪਾਰਟੀ ਆ ਤੇ ਅਸੀਂ ਇਹਨੂੰ ਛੱਡ ਵੀ ਨਹੀਂ ਸਕਦੇ ਤੇ ਨਾ ਹੀ ਤੱਕ ਅਸੀਂ ਮਾੜਾ ਕਿਹਾ ਤੇ ਨਾ ਹੀ ਅਕਾਲੀ ਦਲ ਨੂੰ ਕਹਿਣਾ।
ਅੱਗੇ ਦੀ ਤਰ੍ਹਾਂ ਕੰਮ ਕਰਾਂਗੇ।
ਹਾਂ, ਅੱਗੇ ਤਰ੍ਹਾਂ ਦੇ ਅਸੀਂ ਆਪਦੀ ਜ਼ਿੰਮੇਵਾਰੀ ਸਮਝ ਕੇ ਪੂਰਾ ਕੰਮ ਕਰਾਂਗੇ ਲੈਨੋਂ ਪਾਰ। ਧੰਨਵਾਦ।
ਚਲੋ ਜੀ।